ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਜੀ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਇਸ ਘਰ ਜੋ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਭਾਊ ਨੇ ਟੋਟਲ ਛੇ ਪਸ਼ੂ ਸੇਲ ਕਰਨੇ ਆ, ਤਿੰਨ ਮੱਝਾਂ ਤੇ ਤਿੰਨ ਗਾਵਾਂ ਜੀ। ਬਹੁਤ ਹੀ ਸੋਹਣੀਆਂ ਵਾ, ਸੂਈਆਂ ਸਵਾਈਆਂ। ਬਾਕੀ ਇੱਕ ਤੁਹਾਨੂੰ ਵੱਡੀ ਮੱਝ ਦਿਖਾਉਣੀ ਆ, ਆਹ ਵਾਲੀ ਵੱਡੀ ਮੱਝ ਤੋਕੜ ਗੱਬਣ ਦੱਸਦਾ। ਬਾਕੀ ਦੀ ਜਾਣਕਾਰੀ ਆਪਾਂ ਭਾਊ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਪਿੰਡ ਸਾਹਿਬ, ਹੋਰ ਠੀਕ ਠਾਕ?
ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ?
ਵਧੀਆ, ਬਹੁਤ ਠੀਕ।
ਤੇ ਕਿੰਨੇ ਪਸ਼ੂ ਅੱਜ ਜੀ?
ਅੱਜ ਛੇ ਆ, ਤਿੰਨ ਮੱਝਾਂ ਤੇ ਤਿੰਨ ਗਾਵਾਂ।
ਛੇ। ਠੀਕ ਠੀਕ ਹੈ। ਇੱਕ ਤੋਕੜ ਗੱਬਣ ਵੱਡੀ ਮੱਝ ਆ, ਆਹ ਵੱਡੀ ਮੱਝ ਤੋਕੜ ਗੱਬਣ ਆ ਜੀ।
ਉਹ ਵੱਡੀ ਤੋਕੜ ਬਣਾ। ਹਾਂਜੀ,
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਬੁਰਜ ਨਸੂਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੋਬਾਈਲ ਨੰਬਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਠੀਕ ਹੈ। ਨਾਮ ਕੀ ਹੈ ਜੀ?
ਕੁਲਦੀਪ ਸਿੰਘ।
ਤੇ ਛੇ ਪਸ਼ੂ ਆ ਹਨਾ, ਤੇ ਸੂਏ ਸਵਾਏ ਸਾਰੇ?
ਹਾਂਜੀ, ਸਾਰੇ ਸਾਰੇ ਸੂਈ।
ਤੇ ਮੱਝ ਦਿਖਾਈਏ ਪਹਿਲਾਂ ਹੀ।
ਇਹ ਸੂਈ ਨੂੰ ਹੋ ਗਿਆ ਤੇ ਚਾਰ ਕੁ ਦਿਨ।
ਹਾਂਜੀ, ਚਾਰ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਮਗਰ ਜੀ ਇਹਦੇ?
ਬੱਚਾ ਕੱਟਾ ਮਗਰ ਦੇ।
ਕੱਟਾ ਮਗਰ ਆ ਜੀ। ਤੇ ਸੂਆ ਇਹਦਾ ਕਿੰਨਵਾਂ ਹੋਊਗਾ ਜੀ?
ਸੂਆ ਭਾਵੇਂ ਦੂਜਾ ਵਾਲੇ ਕੋਈ ਤੀਜਾ ਵਾਲੇ, ਘਰ ਲੱਗੇ ਦੂਜਾ ਹੀ ਜਾਂਦੇ।
ਠੀਕ ਹੈ ਜੀ।
ਹਾਂ,
ਤੇ ਕਿਹੜਾ ਕੱਟਾ ਆੜਾ ਨੀਲੀ ਰਾਵੀ ਵਾਲਾ?
ਆ ਪਰਲਾ ਆਵੇ ਨਾੜੂ ਨਾਲ ਹੀ ਹੈ।
ਨਾੜੂ ਤੇ ਹੀ ਆ ਜੀ। ਆਹ ਵੇਖ ਲਓ ਜੀ, ਜਾਣ ਦੋ। ਥਣ ਸੋਹਣੇ ਲੱਗੇ ਆ ਜੀ। ਇੱਧਰ ਨੂੰ ਤੋਰਿਓ, ਕਰੋ ਚੈੱਕ।
ਚੋਣ ਚੂਣ ਬੜੀ ਚੰਗੀ ਆ। ਭੂਰ ਛਿੱਟਾ ਦੁੱਧ ਕਿਤੇ ਸੱਤ ਕਿਲੋ ਬੋਲਾ ਹੋਣਾ।
ਦੁੱਧ ਦੁੱਧ ਕਿੰਨਾ ਜੀ ਇਹਦੇ ਕੋਲੋਂ ਕਿ ਬੋਲਾ ਹੀ ਆ? ਬੋਲਾ ਹੀ ਆ ਜੀ ਹਨਾ। ਠੀਕ ਆ, ਆਜੋ ਮੋੜ ਲਓ ਜੀ।
ਥਣ ਵੱਧ ਘੱਟ ਭੂਰ ਛਿੱਟਾ ਹੋਵੇ, ਉਹ ਗਰੰਟੀ ਆਪਣੀ ਹੋਊਗੀ।
ਠੀਕ ਹੈ ਜੀ।
ਹਾਂ
ਬਾਕੀ ਥਣ ਲੱਗੇ ਸੋਹਣੇ ਆ ਜੀ।
ਹਾਂ ਹਾਂ ਦੁੱਧ ਦਸ ਕਿਲੋ ਚਵਾਈ ਹੋਊਗੀ।
ਠੀਕ ਆ, ਸੱਤ ਕਿਲੋ ਬੋਲਾ ਹੀ ਆ ਜੀ। ਦਸਾਂ ਪੰਦਰਾਂ ਦਿਨਾਂ ਬਾਅਦ ਜਾ ਕੇ ਦੁੱਧ ਤੇ ਚੜ੍ਹਦੀਆਂ ਜੀ ਮੱਝਾਂ। ਸੂਆ ਦੂਜਾ ਕਿ ਤੀਜਾ ਇਹਦਾ ਜੀ?
ਦੂਜਾ ਹੀ ਆਂਦੇ ਘਰ ਵਾਲੇ, ਭਾਵੇਂ ਤੀਜਾ ਮੰਨ ਲੈਣ, ਦੂਜਾ ਮੰਨ ਲੈ।
ਆ ਆਪਣੀ ਸਮਝ ਕਰਨ ਹਨਾ, ਤੁਸੀਂ ਘਰ ਚੋਂ ਲਿਆਂਦੀ ਆ।
ਹਾਂ ਹਾਂ, ਬਾਕੀ ਹਾਂ ਪੱਧਰੀ ਬੜੀ ਹੈ।
ਤੇ ਦਸ ਕੁ ਕਿਲੋ ਚਵਾਈ ਜਾਊਗੀ। ਸੋਹਣਾ ਵਾ ਥਣ ਲੇਵਾ ਚੰਗਾ ਵਾ ਜੀ।
ਹੂੰ
ਠੀਕ ਆ। ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਪਚਾਨਵੇਂ,
ਛੋੜ ਕਿੰਨੀ ਕਰਨੀ?
ਚੋਰ ਹੋਣਾ ਨੱਬੇ ਦੇ ਦਈਏ, ਦੋ ਛੱਡ ਦਾਂਗੇ।
ਹੋ ਜੂ ਮੌਕੇ ਤੇ ਮਾਨਤਾਨ ਥੋੜਾ ਬਹੁਤਾ, ਬਾਕੀ ਫੋਨ ਲਾ ਲੇ ਕੋਈ।
ਹਾਂ ਕਰ ਦਈਏ।
ਦੋ ਹੋਰ ਅਠਾਸੀ ਦੀ ਫੋਨ ਲਾਵੇ ਕੋਈ ਵੀ ਭੈਣ ਭਰਾ ਜਿਹਨੂੰ ਪਸੰਦ ਹੋਵੇ ਹਨਾ।
ਹਾਂ, ਦੋ ਛੱਡ ਦਾਂਗੇ ਅਠਾਸੀ ਦੀ।
ਤੇ ਆਹ ਜਿਹੜੀ ਅਗਲੀ ਇਹ ਇਹ ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਸੂਆ,
ਪਹਿਲਾ ਹੀ ਸੂਆ। ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ ਇਹਨੂੰ ਵੀ।
ਚੌਗੀ ਮੂੰਹ ਦੇ
ਅੱਛਾ, ਮੂੰਹ ਤੋਂ ਚਾਰ ਦੰਦ, ਝੋਟੀ ਆ ਜੇ ਹਨਾ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਕਹਿੰਦੀ। ਇਹਨੂੰ ਪੰਦਰਾਂ ਦਿਨ ਹੋ ਗਏ, ਉਹ ਕੱਟੀ ਮਗਰ ਦੇ।
ਪੰਦਰਾਂ ਦਿਨ ਹੋ ਗਏ, ਕੱਟੀ ਮਗਰ, ਦੋ ਦੇਣੀਆਂ ਹਨਾ, ਇੱਕ ਦੇ ਨਾਲ ਇੱਕ ਫ੍ਰੀ।
ਤੇ ਦੁੱਧ ਕਿੰਨਾ?
ਦੋ ਤੇ ਨੌ ਹੀ ਹੋਊਗਾ ਤੇ ਅੱਠ ਦੀ ਗਾਰੰਟੀ ਉਹ ਪੱਕੀ।
ਠੀਕ ਆ, ਅੱਠ ਕਿਲੋ ਦੁੱਧ।
ਹਾਂ ਹਾਂ, ਅੱਠ ਪੱਕਾ ਹੋਊ।
ਤੋਰੋ ਇਹਨੂੰ, ਖੋਲੋ ਜੀ।
ਇਹ ਡਰਦੀ ਆ ਥੋੜੀ ਜਿਹੀ ਨਾ।
ਕੋਈ ਨਹੀਂ ਕੋਈ ਨਹੀਂ, ਡਰ ਨੂੰ ਹਟ ਜੂ ਆਪੇ।
ਆਹੋ,
ਆਹ ਵੇਖੋ, ਕਰੋ ਚੈੱਕ ਜੀ। ਸੋਹਣੀ ਆ ਜੀ ਇਹ ਵੀ, ਚੰਗੀ ਕੁਆਲਿਟੀ ਵਾਲੀ ਆ। ਆਹ ਕੱਟੀ ਆ ਜੀ ਇਹਦੇ ਮਗਰ। ਥਣ ਵੇਖੋ ਕਿੱਡੇ ਸੋਹਣੇ ਲੱਗੇ ਇਹਨੂੰ। ਮੁੱਠੀ ਦੀ ਚਵਾ ਵਾਲਾ ਥਣ ਲੱਗਾ, ਗਾਈਆਂ ਵਰਗਾ ਥਣ ਆ ਇਹਦਾ। ਆਜੋ ਆਜੋ ਆਜੋ, ਮੋੜ ਲਓ।
ਡਰਦੀ ਕੈਮਰੇ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਨਾ, ਬਾਹਰ ਨਹੀਂ ਕਦੀ ਕੱਢੀ ਤਾਂ ਕਰਕੇ।
ਹਾਂਜੀ ਹਾਂਜੀ, ਕਈ ਵਾਰ ਇੱਕੇ ਜਗ੍ਹਾ ਤੇ ਰਿਹਾ ਹੁੰਦਾ ਪਸ਼ੂ।
ਹੂੰ
ਆਰਾਮ ਨਾਲ ਜਾਣ ਦੋ। ਆਹ ਵੇਖੋ ਜੀ, ਆਹ ਕੱਟੀ ਮਗਰ ਆ, ਕੱਟੀ ਵੀ ਸੋਹਣੀ ਦਿੱਤੀ ਹੈ ਜੀ। ਹੁਣ ਅੱਠ ਕਿਲੋ ਦੁੱਧ
ਅੱਠ ਅੱਠ ਉਹ ਤਾਂ ਨੌ ਹੀ ਹੋਊਗਾ ਨਾ।
ਜੀ।
ਹਾਂ,
ਤੇ ਮੁੱਲ ਕਿੰਨਾ ਕਰਨਾ ਜੀ?
ਮੋਟੇ ਦਾ ਭਾਵੇਂ ਕਰ ਲਈਏ ਨੱਬੇ, ਹੋਵੇ ਨੱਬੇ ਕਰ ਲਈਏ, ਭਾਵੇਂ ਪਚਾਸੀ ਕਰ ਲਈਏ, ਅੱਸੀ ਹਜ਼ਾਰ ਦੀ ਦੇ ਦਈਏ।
ਹਾਂਜੀ ਜੀ ਜੀ, ਅੱਸੀ ਹਜ਼ਾਰ ਦੀ।
ਹਾਂ, ਦੋ ਛੱਡ ਦਾਂਗੇ।
ਛੋੜ ਹੋ ਜੂ ਮੌਕੇ ਤੇ ਅੱਸੀ ਚੋਂ ਦੋ, ਅਠੱਤਰ ਹਜ਼ਾਰ ਦੀ।
ਹਾਂ, ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਹੈ।
ਬਾਕੀ ਸੋਹਣੀ ਆ ਜੀ, ਆਹ ਮੁੱਲ ਨਹੀਂ ਲੱਭਣਾ ਕਿਤੇ ਵੀ।
ਹਾਂ, ਚੌਗੀ ਮੂੰਹ, ਦੁੱਧ ਵੀ ਦਸ ਕਿਲੋ ਚਵਾਈ ਜਾਊਗੀ।
ਸੱਜਰ ਸੂਈ ਆ ਨਾਲੇ, ਹਨਾ ਜੀ। ਜੀ ਜੀ, ਗਾਂ ਵਾਧੇ ਦੀ ਆ ਜੇ, ਪਹਿਲਾ ਸੂਆ, ਚਾਰ ਦੰਦ ਮੂੰਹ ਤੋਂ।
ਹਾਂ, ਪਹਿਲਾਂ ਹਾਂ, ਚਾਰ ਦੰਦ।
ਠੀਕ ਆ ਜੀ, ਸਹੀ ਆ। ਤੇ ਅੱਗੇ ਆ ਗਈ ਝੁੰਗੀ।
ਹਾਂ,
ਝੁੰਗੀ ਆ ਕਿ ਕਿਹੜੀ ਆ? ਝੁੰਗੀ ਥੋੜਾ ਸਿੱਧਾ ਜਿਹਾ ਸਿੰਗ ਹਨਾ, ਝੁੰਗੀ ਵਰਗਾ ਹੀ ਆ।
ਝੁੰਗੀ ਆ, ਸਿੰਘਾ ਨਿਕਲੇ, ਗਾਂ ਦਾ ਕੱਦ ਬੜਾ ਤਾਂ ਵੱਡੀ।
ਕੱਦ ਪੂਰਾ ਵੱਡਾ ਵਾ।
ਹਾਂ,
ਤੇ ਕਿੰਨਾ ਦੁੱਧ ਜੀ ਇਹਦੇ ਕੋਲ?
ਇਹਦੇ ਕੋਲ ਤੇਰਾਂ ਕਿਲੋ ਤਿਆਰ ਹੋਊਗਾ।
ਤੇਰਾਂ ਕਿਲੋ।
ਹਾਂ, ਸੂਈ ਨੂੰ ਪੰਦਰਾਂ ਦਿਨ ਹੋ ਗਏ ਆ ਵੱਛੀ ਮਗਰੇ ਦੇ।
ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ? ਪੰਦਰਾਂ ਦਿਨ ਮਗਰ ਵਛੀ ਆ ਕਾਲੀ ਜਿਹੜੀ।
ਆਹ ਨਿੱਕੀ ਵੱਛੀ।
ਠੀਕ ਆ, ਤੋਰੋ ਜੀ।
ਹਾਂ,
ਤੇਰਾਂ ਕਿਲੋ ਦੁੱਧ ਹੁਣ।
ਤੇਰਾਂ ਕਿਲੋ ਤਿਆਰ ਹੀ ਹੋਊਗਾ।
ਰੱਸੀ ਪਾ ਕੇ ਚਵਾਈ ਕਰਦੇ ਜੀ?
ਪਾ ਰੱਖੀ ਪਾ ਕੇ।
ਰੱਸੀ ਪਾ ਕੇ। ਬਾਕੀ ਕੱਦ ਪੂਰਾ ਵੱਡਾ, ਛੋਟਾ ਕੱਦ ਨਹੀਂਗਾ। ਸਿੰਗ ਲੱਗਾ ਜੀ ਇਹਨੂੰ। ਆਹ ਵੇਖੋ ਕੱਦ ਵੇਖੋ ਵੈੜ ਦਾ ਕਿੱਡਾ ਜੀ। ਵੈੜ ਸਮਝ ਲਓ, ਗਾਂ ਸਮਝ ਲਓ, ਤੁਹਾਡੀ ਆਪਣੀ ਮਰਜ਼ੀ ਹੈ ਜੀ, ਤੁਹਾਡੇ ਨਾਲ ਕੋਈ ਬਹਿਸ ਨਹੀਂ।
ਚੱਡਾ ਵਾਲਾ ਨਿੱਗਰ, ਮੱਝਾਂ ਵਾਲਾ ਚੱਡਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ
ਬਾਕੀ ਥਣ ਬਹੁਤ ਜ਼ਿਆਦਾ ਚੰਗਾ।
ਜੀ ਜੀ, ਕੱਦ ਦੀ ਪੂਰੇ ਦੀ ਵੱਡੀ ਆ।
ਹਾਂ, ਸਿੰਘੀ ਸਿੰਘਾ ਥੋੜੀ।
ਆ ਜਾਓ। ਹਾਂਜੀ ਹਾਂਜੀ ਹਾਂਜੀ, ਕਰਮਾਂ ਵਾਲੀਆਂ ਹੁੰਦੀਆਂ ਕਿ ਸਿੰਗਾਂ ਵਾਲੀਆਂ ਵੀ।
ਹਾਂ,
ਇਹ ਆ ਕਿ ਇਹਦੇ ਨਾਲ ਛੇੜਛਾੜ ਨਹੀਂ ਹੋਈ, ਜੋ ਕੁਝ ਆ ਨੈਚੁਰਲ ਆ, ਕੁਦਰਤੀ ਆ, ਜੋ ਲਾਇਆ ਰੱਬ ਨੇ ਉਹ ਲੱਗਾ ਇਹਨੂੰ।
ਵੱਛੀ ਮਗਰ ਆਦਾ।
ਬਹੁਤ ਜ਼ਿਆਦਾ ਚੰਗਾ।
ਕਿੰਨਾ ਕੁ ਦੁੱਧ ਕਰ ਜੂਗੀ ਜੀ ਇਹ?
ਦੁੱਧ ਗਾੜੀ ਸੇਵਾ ਨਾ ਦਊ, ਦੁੱਧ ਭਾਵੇਂ ਸਤਾਰਾਂ ਕਿਲੋ ਵੀ ਚੋਲਾ, ਪੰਦਰਾਂ ਦੇ ਦੇ ਦਊ।
ਹਾਂਜੀ ਹਾਂਜੀ, ਸਾਹਮਣੇ ਹੀ ਦੇਣਾ ਦੁੱਧ, ਜਿੰਨਾ ਪਾਈਏ ਜੀ ਉਹਨਾਂ ਦੇਈ ਜਾਂਦੀਆਂ।
ਹਾਂ, ਥਾਂ ਨਹੀਂ, ਪੰਦਰਾਂ ਦੇ ਦੇ ਦਊ। ਹਾਂ, ਮੁੱਲ ਪੰਤਾਲੀ ਹਜ਼ਾਰ, ਬਤਾਲੀ ਹਜ਼ਾਰ ਦੇ ਦਾਂਗੇ।
ਤੇ ਮੁੱਲ ਕਿੰਨਾ ਕਰਨਾ ਜੀ? ਦੋਗੇ ਕਿੰਨੇ ਕੁ ਦੀ? ਛੋੜ ਹੋ ਜੂ?
ਛੋੜ ਹੋ ਜੂ, ਹੋਰ ਕਰ ਦਾਂਗੇ ਯਾਰ ਦੀ।
ਚਾਲੀ ਦੀ ਦੇ ਦਿਓ ਪਰਾਂ, ਮੌਕੇ ਤੇ ਛੋੜ ਕਰ ਦਿਓ ਚੋਂ ਵੀ।
ਚੱਲ ਚਾਲੀ ਦੇ ਦਾਂਗੇ, ਬਾਕੀ ਇੰਨੇ ਦੀ ਆਉਂਦੀ ਨਹੀਂ।
ਫੋਨ ਲਾ ਲੇ ਕੋਈ, ਕੱਦ ਪੂਰਾ ਵੱਡਾ ਵਾ, ਸਾਂਭਣ ਨਾਲ ਦੁੱਧ ਚੰਗਾ ਦੇਈ ਜਾਊਗੀ। ਹੁਣ ਤੇਰਾਂ ਕਿਲੋ ਦੁੱਧ ਦੱਸਦੇ ਆ ਜੀ।
ਹੂੰ
ਤੇ ਅਗਲੀ ਜਿਹੜੀ ਇਹਦੇ ਕੋਲ ਵੀ ਤੇਰਾਂ ਕਿਲੋ ਹੀ, ਸੋਹਣੀ ਇਹ ਵੀ ਪੂਰੀ ਹੈ ਜੀ।
ਇਹਦੇ ਕੋਲ ਵੀ ਇੰਨਾ ਹੀ ਹੋਊਗਾ। ਹਾਂ, ਤੇਰਾ ਹੀ ਹੋਊਗਾ। ਬਾਰਾਂ ਦੀ ਗਰੰਟੀ, ਇਹਦੀ ਬਾਰਾਂ ਦੀ ਗਰੰਟੀ ਦੇ ਦਾਂਗੇ, ਇਦਾਂ ਕੋਈ ਖੜੂਗਾ।
ਠੀਕ ਹੈ ਜੀ।
ਹਾਂ ਹਾਂ, ਥਣਾ ਦੀ ਓਕੇ, ਭੂਰ ਛਿੱਟਾ ਥਣ ਵੱਧ ਘੱਟ ਤੇ ਆਪਣੀ ਹੈ।
ਥਣਾ ਥਣਾ ਦੀ ਓਕੇ ਆ ਨਾ? ਚ ਚਵਾਈ ਰੱਸੀ ਪਾ ਕੇ, ਇਹਨੂੰ ਵੀ ਰੱਸੀ ਪਾਉਣੀ ਪੈਂਦੀ ਹੈ ਜੀ।
ਹਾਂ, ਮੰਗਾ ਪਾ ਕੇ। ਹਾਂ, ਇਹ ਤਿੱਲੜਿਆ
ਤਿੱਲੜ ਤੇ ਬੱਚਾ ਇਹਦਾ ਕੀ ਆ?
ਨਾਲੇ ਬੱਚਾ
ਆਹ ਵੱਛਾ ਜੀ ਇਹਦਾ, ਇਹ ਤਿੱਲੜ ਆ ਜੀ। ਇਹਦੇ ਕੋਲ ਵੀ ਬਾਰਾਂ ਕਿਲੋ ਦੁੱਧ ਆ ਜੀ।
ਹੋਊਗਾ ਤੇ ਤੇਰਾਂ ਹੀ ਬਾਰਾਂ
ਪਿਛਲੇ ਥਣ ਦੀ ਤਿੱਲੜ ਆ ਜੀ ਇਹ, ਪਿਛਲੇ ਥਣ ਦੀ।
ਮਗਰਲੇ ਦੀ।
ਕਰੋ ਚੈੱਕ। ਬਾਕੀ ਬਰੀਡ ਬਰੂਡ ਵਾਲੀ ਆ ਜੀ ਇਹ ਵੀ।
ਦੋ ਦੇ ਵੀ ਸੇਵਾ ਪੰਦਰਾਂ ਕਿਲੋ ਹੀ ਦੇ ਦੀ।
ਹਾਂਜੀ, ਸੂਆ ਇਹਦਾ ਕਿੰਨਾ ਦੱਸਿਆ ਜੇ?
ਹਾਂ, ਇਹਦਾ ਵੀ ਦੂਜਾ ਤੀਜਾ ਹੀ ਹੈ।
ਦੂਜਾ ਜਾਂ ਤੀਜਾ ਮਰਜੀ। ਆਹ ਵੇਖੋ ਨੱਚ ਕੇ ਦਿਖਾਉਂਦੀ ਆ ਜਦੋਂ ਸੂਆ ਦੱਸੀਦਾ। ਕਰੋ ਚੈੱਕ, ਵੇਖੋ।
ਆਲੀਆਂ ਪੈਂਦੀਆਂ
ਆਹ ਵੇਖੋ ਜੀ, ਇਹਦੇ ਥਣ ਹੈ ਹੀ ਤਿੰਨ ਕਿ ਚੌਥਾ ਹੈਗਾ ਹੀ ਨਹੀਂ ਆ, ਦੇਖਦਾ ਹੀ ਨਹੀਂ ਹੈ ਨਾ।
ਦੂਜਾ ਚੜ ਗਿਆ ਤਾਂ। ਹਾਂ,
ਆਹ ਵੇਖੋ, ਬਾਕੀ ਤਿੰਨੇ ਥਣ ਹੈਗੇ ਸੋਹਣੇ ਆ ਜੀ।
ਚੋਣ ਚੂਣ ਬੜੀ ਚੰਗੀ ਹੈ।
ਠੀਕ ਆ, ਹੈਗਾ ਨਿੱਕਾ ਜਿਹਾ ਦੇਖਦਾ ਵਾ ਹਨਾ।
ਹਾਂ ਆਹੋ, ਤਾਂ ਚੜ ਗਿਆ।
ਠੀਕ ਆ। ਤੇ ਤੇਰਾਂ ਕਿਲੋ ਦੁੱਧ ਹੋਣਾ ਇਹਦੇ ਕੋਲ।
ਹਾਂ,
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲਾ ਬੱਤੀ ਹਜ਼ਾਰ ਦੀ,
ਛੋੜ ਕਿੰਨੀ ਕਰ ਦੋਗੇ?
ਤੀਹ ਦੇ ਦਾਂਗੇ।
ਹੋਰ ਹੋ ਜੂ ਮਾਨਦਾਨ ਅਠਾਈ ਦੀ।
ਦੋ ਹੋਰ ਛੱਡ ਦੇ, ਅਠਾਈ ਹਜ਼ਾਰ ਦੇ ਦਾਂਗੇ। ਹੂੰ
ਬਾਕੀ ਫੋਨ ਲਾਵੇ ਕੋਈ ਭੈਣ ਭਰਾ ਜਿਹਨੂੰ ਪਸੰਦ ਹੋਵੇ, ਦੇ ਹੀ ਦੇਣੀ ਆ ਹਨਾ।
ਹੂੰ
ਠੀਕ ਆ। ਤੇ ਅਗਲੀ ਜਿਹੜੀ ਬੱਚੇ ਤੋਂ ਬਗੈਰ, ਤੋਰ ਲਓ ਇਹਨੂੰ ਵੀ।
ਇਹ ਬੱਚੇ ਵਗੈਰਾ। ਹਾਂ,
ਇਹਦੇ ਵੀ ਸਿੰਗ ਠਾਂ ਨੂੰ ਮੀਣੀ ਕਹਿ ਦੋ ਭਾਵੇਂ ਝੁੰਗੀ ਕਹਿ ਦੋ ਇਹਨੂੰ। ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਸੱਤ ਕਿਲੋ ਦਾ ਨੈਟ।
ਸੱਤ ਕਿਲੋ। ਤੋਕੜ ਹੀ ਮੰਨੇ ਕੋਈ ਕੇ
ਆਹੋ,
ਸੱਤ ਕਿਲੋ। ਆਹ ਵੇਖੋ ਜੀ, ਤੋਕੜ ਆ, ਸੱਤ ਕਿਲੋ ਦੁੱਧ ਇਹਦੇ ਕੋਲ। ਆ ਜਾਓ, ਮੋੜ ਲਿਆਓ, ਆ ਜਾਓ।
ਯਾਰ ਆ ਜਾ, ਪਤਾ ਕਿੱਥੇ ਜਾਣਾ। ਚੱਲ ਲਓ ਦੱਸ
ਕਰੋ ਚੈੱਕ।
ਯਾਰ ਇੰਜੀ ਜਾਂਦੀਆਂ।
ਆ ਕਰ ਲੋ। ਇਹ ਪਹਿਲੀ ਤਰੀਕ ਦੀ ਨਵੀਂ ਹੋਈ ਆ।
ਅੱਛਾ, ਬਣੀ ਹੈਗਾ।
ਹਾਂ, ਬਣੀ ਬਣੀ ਟੀਕਾ ਭਰਾਇਆ ਵਾ।
ਠੀਕ ਹੈ, ਐਸੇ ਪਹਿਲੀ ਦੀ ਨੂੰ
ਹਾਂ ਹਾਂ, ਛੇ ਦਿਨ ਹੋ ਗਏ ਲੈ।
ਰੱਸੀ ਪਾ ਕੇ ਚਵਾਈ ਕਰਦੇ ਕਿੱਦਾਂ ਜੀ?
ਰੱਸੀ ਪਾ ਕੇ, ਰੱਸੀ ਪਾ ਕੇ।
ਠੀਕ, ਤੇ ਇਹਦਾ ਮੁੱਲ ਕਿੰਨਾ ਕਰਨਾ?
ਚੋ ਚੋ ਓਕੇ। ਇਹਦਾ ਮੁੱਲ ਕਰ ਲਈਏ ਵੀਹ ਹਜ਼ਾਰ।
ਦੋ ਕਿੰਨੇ ਦੀ?
ਹਾਂ ਨਾ, ਸਤਾਰਾਂ ਹਜ਼ਾਰ ਦੀ।
ਸਤਾਰਾਂ ਹਜ਼ਾਰ ਦੀ। ਫੋਨ ਲਾਵੇ ਕੋਈ।
ਹਾਂ, ਥਣਾ ਥਣਾ ਦੀ ਓਕੇ।
ਥਣਾ ਥਣਾ ਦੀ ਓਕੇ ਆ? ਠੀਕ ਆ, ਠੰਡੀ ਧੀਰੀ ਉਹਦਾ ਹੈ।
ਦੁੱਧ ਸੇਵਾ ਨਾਲ ਅੱਠ ਨੌ ਕਿਲੋ ਦਈ ਜਾਊਗੀ।
ਠੀਕ ਹੈ, ਠੀਕ ਸਹੀ ਹੈ। ਅੱਗੇ ਵੱਡੀ ਮੱਝ ਆ ਗਈ ਹਨਾ।
ਝੋਟਾ।
ਇਹ ਤੋਕੜ ਗੱਬਣਾ ਭਾਜੀ?
ਹਾਂਜੀ, ਤੋਂ ਕਦੋਂ ਹੋਣਾ
ਕਿੰਨੇ ਚਿਰ ਦੀ ਗੱਬਣ ਆ ਜੀ?
ਕਿਉਂ ਦੀ?
ਚੌਂ ਮਹੀਨਿਆਂ ਦੀ ਗੱਬਣ, ਦਸ ਕਿਲੋ ਦੁੱਧ।
ਹਾਂਜੀ, ਦਸ ਕਿਲੋ ਦੁੱਧ ਆ। ਹਾਂਜੀ,
ਠੀਕ ਆ, ਕੱਦ ਪੂਰਾ ਤੁਹਾਡੇ ਜਿਹੜਾ ਵੱਡਾ ਜੇ ਹੈ।
ਕਾ ਤੇ ਪੂਰਾ ਵੇਖ ਲਈ ਇੱਥੇ।
ਬੇਲ ਬਾਲ ਵੇਖੋ ਕਿੱਡੀ ਤਗੜੀ ਵੱਡੀ ਮੱਝ। ਸੱਜਰ ਕਿੰਨਾ ਕੁ ਚਵਾਉਂਦੀ ਰਹੀ ਹੈ ਜੀ?
ਸੋਲਾਂ ਸਤਾਰਾਂ ਕਿਲੋ ਦਿੰਦੀ ਆ।
ਸੋਲਾਂ ਸਤਾਰਾਂ ਕਿਲੋ।
ਹਾਂ ਹਾਂ ਹਾਂ, ਕੱਦ ਪੂਰਾ ਵੱਡਾ।
ਠੀਕ ਆ, ਕੱਦ ਪੂਰਾ ਵੱਡਾ ਵਾ ਜੀ। ਤੋਰੋ ਜੀ ਇਹਨੂੰ, ਖੋਲ ਲਓ, ਆਜੋ। ਆਹ ਵੇਖੋ, ਪੂਰੇ ਵੱਡੇ ਕੱਦ ਦੀ ਮਾਲਕ ਆ। ਸੋਹਣੀ ਸੁਨੱਖੀ ਵੇਖੋ ਕਿੰਨੀ ਹੈ। ਕਰੋ ਚੈੱਕ ਜਾਣ ਦੋ। ਬਾਕੀ ਇੱਕ ਰੰਗ ਕਾਲੀ ਲੱਗਦਾ, ਪੂਰੀ ਕਾਲੀ ਜੇ। ਪੂਛ ਥੋੜੀ ਜਿਹੀ ਉੱਚੀ ਆ ਇਹਦੀ। ਲੇਵਾ ਵੇਖੋ, ਚੈੱਕ ਕਰੋ, ਵਜਨ ਚੰਗਾ।
ਜੈਡ ਬਲੈਕ ਹੀ ਆ ਇਹ। ਇੱਕ ਹੀ ਰੰਗ ਕਾਲੀ ਆ।
ਬਾਕੀ ਛੋਟੇ ਹਾਥੀ 'ਚ ਨਹੀਂ ਜਾਊਗੀ, ਮੇਰੇ ਮੇਰੇ ਹਿਸਾਬ ਨਾਲ ਵੱਡੀ ਗੱਡੀ 'ਚ ਜਾਊਗੀ। ਭਾਊ ਅੱਗੇ ਤੁਰਿਆ ਜਾਂਦਾ ਨਹੀਂ ਨਜ਼ਰ ਆਉਂਦਾ।
ਬਹੁਤ ਜ਼ਿਆਦੀ ਵੱਡੀ ਆ।
ਹਾਂਜੀ, ਵੱਡੀ ਹੈ ਜੀ, ਵੱਡੀ।
ਪੇਟ ਪੂਰਾ ਬੜਾ ਵੱਡਾ।
ਹਾਂਜੀ ਹਾਂਜੀ, ਬਾਕੀ ਹੈ ਵੀ ਦੁੱਧ ਵਾਲੀ ਜੀ।
ਆਪਣੇ ਲਿਆਣਾ ਘਰ।
ਥਣ ਦੀ ਕੁਆਲਿਟੀ ਵੇਖੋ ਕਿੱਡੀ ਸੋਹਣੀ ਆ। ਐਨੂੰ ਘੁਮਾਇਓ ਮਾੜੀ ਜੀ ਭਾਜੀ, ਐਨੂੰ ਘੁੰਮਿਓ, ਫੜਿਓ ਮਾੜੀ ਜੀ ਇਹਨੂੰ, ਐਦਾਂ ਇੱਥੇ ਫੜ ਕੇ ਖਲੋਇਓ। ਬੇਲ ਇੱਕ ਰਾਂ ਦਿਖਾਈ ਆ, ਵੇਖੋ, ਕਰੋ ਜੱਗ ਜੀ, ਬੇਲ ਕਿੱਡੀ ਲੰਮੀ ਆ, ਸੋਹਣੀ ਸੁਨੱਖੀ ਪੂਰੀ ਲੱਗਦੀ ਆ ਜੀ। ਠੀਕ ਆ, ਬੰਦ। ਸੂਆ ਇਹਦਾ ਕਿੰਨਵਾਂ ਹੋਊਗਾ ਜੀ?
ਉਹ ਚੌਥਾ ਹੋਊ।
ਚੌਥਾ ਸੂਆ ਹੋਊਗਾ,
ਤੀਜਾ ਸੂਆ ਤੇ ਚੌਥੇ ਗਾੜੀ ਸੂਗੀ।
ਚੌਥੇ ਸੂਣਾ ਹਨਾ, ਤਿੰਨ ਸੂਏ ਦੇ ਦਿੱਤੇ ਆ।
ਹਾਂ, ਚੌਥੇ ਸੂਗੀ ਗਾੜੀ। ਹਾਂ
ਠੀਕ ਆ, ਬਾਕੀ ਜੇ ਕੋਈ ਚੰਗੀ ਸੰਭਾਲ ਲੂਗਾ ਤੇ ਦੁੱਧ ਇਹਨੇ ਕੱਢਣਾ ਚੰਗਾ।
ਹਾਂ,
ਬਾਕੀ ਦੁੱਧ ਵਾਲੀ ਆ, ਦੁੱਧ ਸਾਂਭਣਾ ਹੀ ਦੇਣਾ, ਸਾਂਭ ਵੀ ਇਹਦੀ ਚੰਗੀ ਕਰਨੀ ਪੈਣੀ ਹੈ।
ਜਿੱਡਾ ਕੱਢ ਰੱਜੂਗੀ ਗਾੜੀ ਫਿਰ ਵੇ।
ਹਾਂਜੀ ਹਾਂਜੀ, ਆਹ ਵੇਖੋ, ਭਾਊ ਨਹੀਂ ਜੇ ਦੀਦਾ ਦੂਜੇ ਬੰਨੇ, ਪੂਰਾ ਵੱਡਾ ਕੱਦ ਵਾ ਜੀ। ਤੇ ਮੁੱਲ ਇਹਦਾ ਕਿੰਨਾ ਕਰੋਗੇ ਜੀ?
ਮੁੱਲ ਇਹਦਾ ਬਾਨਵੇਂ, ਨੱਬੇ ਹਜ਼ਾਰ ਦੇ ਦੇਈਏ।
ਬਾਨਵੇਂ ਹਜ਼ਾਰ। ਛੋੜ ਹੋ ਜੂ ਮੌਕੇ ਤੇ।
ਛੋਟ ਕਰ ਦਾਂਗੇ ਦੋ ਹਜ਼ਾਰ ਦੀ, ਅਠਾਸੀ ਹਜ਼ਾਰ ਦੇ ਦਾਂਗੇ।
ਠੀਕ ਹੈ, ਅਠਾਸੀ ਹਜ਼ਾਰ ਦੀ।
ਹਾਂ ਹਾਂ, ਪੂਰਾ ਕੋਈ ਨਹੀਂ, ਹੋਰ ਮਾਨਤਾਨ ਕਰ ਦਾਂਗੇ।
ਬਾਕੀ ਫੋਨ ਲਾਵੇ ਕੋਈ ਵੀ ਜਿਹਨੂੰ ਪਸੰਦ ਹੋਵੇ ਹਨਾ, ਮੋੜਨਾ ਨਹੀਂਗਾ।
ਹਾਂ, ਬਾਕੀ ਮਿਲਦੀ ਬੜੀ ਧਾਰ ਤੇ ਹੀ ਆ, ਧਾਰ ਤੇ ਹੀ ਮਿਲਦੀ ਆ।
ਠੀਕ ਹੈ, ਟੀਕਾ ਟੂਕਾ ਲਾਉਣ ਦੀ ਲੋੜ ਅਗਲੇ ਦੇ ਘਰ ਜਾ ਕੇ ਇੱਕ ਦੋ ਦਿਨ ਕਰ ਸਕਦੀ ਹੈ ਨਾ।
ਕੋਈ ਨਹੀਂ, ਕੋਈ ਨਹੀਂ, ਇਦਾਂ ਹੀ ਉਹ ਤੇ ਏਦਾਂ ਕਰੂਗੀ, ਮੁੜ ਕੇ ਫੇਰ ਸੈੱਟ ਹੋ ਜੂਗੀ।
ਠੀਕ ਆ, ਹਾਂਜੀ ਹਾਂਜੀ ਹਾਂਜੀ,
ਤੈਨੂੰ ਬਾਹਰ ਨਵੇਂ ਸਾਲ ਤੇ ਜਦੋਂ ਹੁਣ ਬੱਚਾ ਨਹੀਂ ਹੁੰਦਾ ਤੇ ਕਰਦੀ ਕਰਦੀਆਂ ਹਾਂ।
ਜੀ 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 ਜੀ, ਠੀਕ ਹੈ। ਕਰਨੀ ਕੋਈ ਗੱਲਬਾਤ ਹੋਰ ਜੀ?
ਬਾਕੀ ਠੀਕ ਆ, ਜੋ ਵੀ ਆਉਣਾ ਕਿਸੇ ਨੇ ਇੱਥੇ ਆਣ ਕੇ ਤੇ ਆਪਦੀ ਚੋਗੇ, ਭਾਵੇਂ ਦੋ ਟਾਈਮ ਚੋਲੇ, ਭਾਵੇਂ ਆਪਣੇ ਘਰ ਤਿੰਨ ਟਾਈਮ ਚੋਲੇ, ਹਾਂ ਗੱਲ ਹੀ ਕੋਈ ਨਹੀਂ।
ਠੀਕ ਹੈ ਜੀ, ਸਹੀ ਹੈ, ਸਹੀ ਹੈ।
ਤੇ ਕਈ ਆਖਦੇ ਲੋਕ ਆਖਦੇ ਝੂਠ ਮਾਰਦੇ, ਦੁੱਧ ਨਿਕਲਦਾ ਨਹੀਂ, ਪਰ ਆਪਣੇ ਘਰੇ ਆਣ ਕੇ ਭਾਵੇਂ ਜੋ ਹਾਂ ਆਹੋ ਚੋ ਕੇ ਵੇਖਣ।
ਤੇ ਚੋ ਕੇ ਵੇਖਣਾ, ਨਿਕਲਦਾ ਕਿਉਂ ਨਹੀਂ? ਫੋਨ ਤੇ ਥੋੜਾ ਨਿਕਲ ਆਉਣਾ ਦੁੱਧ। ਤੁਹਾਡੇ ਘਰ ਆ ਕੇ ਕੋਈ ਚੋਵੇ, ਦੋ ਟਾਈਮ ਚੋਵੇ।
ਜੇ ਆਪਾਂ ਇਦਾਂ ਘਲਾਵਾਂਗੇ, ਜੇ ਇਦਾਂ ਘਲਾਵਾਂਗੇ ਫਿਰ ਗਰੰਟੀ ਆਪਣੀ ਹੋਊਗੀ ਵੀ ਇੰਨੇ ਦੁੱਧ ਦੀ।
ਨਹੀਂ, ਜਿਹਨੇ ਦੁੱਧ ਕੱਢਣਾ ਵਾ ਨਾ, ਉਹ ਦੋ ਟਾਈਮ ਆਵੇ, ਟਾਈਮ ਟੂ ਟਾਈਮ, ਫੇਰ ਹੀ ਪਤਾ ਲੱਗਣਾ।
ਹਾਂ ਫੇਰ ਹੀ ਪਤਾ ਲੱਗਣਾ।
ਫੋਨ ਤੇ ਕਹੀ ਜਾਣਾ, ਇਹ ਵੀ ਗੱਲ ਚੰਗੀ ਨਹੀਂ ਗੀ ਵੀ ਫੋਨ ਤੇ ਆਪਾਂ ਦੁੱਧ ਕਹੀ ਜਾਂਦੇ ਇੰਨਾ ਵਾ ਤੇ ਓਨਾ ਵਾ, ਹਨਾ?
ਹਾਂ ਬਸ ਬਸ ਉਹ ਗੱਲ ਹੈ ਨਾ।
ਵੀ ਜਿਹਨੇ ਲੈਣੀ ਆ ਉਹ ਆ ਕੇ ਇੱਥੇ ਚੋ ਕੇ ਵੇਖੇ ਅਗਲਾ, ਮਨਾ ਥੋੜੀ ਕਰਦੇ ਤੁਸੀਂ।
ਬਾਕੀ ਦੂਜੀ ਗੱਲ ਆ, ਗਾੜੀ ਸੇਵਾ ਕਰਨਗੇ ਤੇ ਫੇਰ ਚੋਣਗੇ।
ਜੀ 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 ਜੀ।
ਹਾਂ।
ਤੇ ਬਾਕੀ ਆਹੀ ਪਸ਼ੂ ਆ ਭਾਊ ਦੇ ਕੋਲ, ਬਹੁਤ ਹੀ ਸੋਹਣੇ ਸੁਨੱਖੇ, ਸਾਰੇ ਚੰਗੀ ਕੁਆਲਿਟੀ ਵਾਲੇ ਆ। ਤੇ ਆ ਕੇ ਜਿੱਦਾਂ ਭਾਊ ਨੇ ਕਿਹਾ, ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰਦੇ ਸ਼ੇਅਰ, ਧੰਨਵਾਦ।